ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਇੰਨੀ ਨੀਚੇ ਲੈਵਲ ਤੇ ਚਲੇ ਗਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ, ਦਿਖ ਗਿਆ ਕਿ ਅਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆਪ ਝਾੜੂ ਵਾਲੇ ਹਾਰ ਗਏ ਆ। ਸਾਡੇ ਜਿੰਨੇ ਮੇਨ ਵਰਕਰ ਹੈ, ਅੱਜ ਸਵੇਰੇ ਸਦਿਆਂ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰ ਲਿਆ। ਅਰੈਸਟ ਵੀ ਕੀ ਕੀਤਾ, ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਤੋਂ ਐਮਸੀ, ਉਹਨੂੰ ਬਟਾਲਾ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਆ ਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ। ਇੱਕ ਸਾਡਾ ਅਜਮੇਰ ਸਿੰਘ ਕਾਕਾ ਛੱਪ ਹੈ, ਅੰਮ੍ਰਿਤਸਰ ਪੁਲਿਸ ਲੈ ਗਈ, ਉਹ ਸਰਪੰਚ ਹੈ। ਸਾਡਾ ਬਲਵਿੰਦਰ ਸਿੰਘ ਭਿੰਡਾ ਹੈ, ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਇੰਚਾਰਜ ਹੈ, ਉਹਨੂੰ ਤਰਨਤਾਰਨ ਪੁਲਿਸ ਲੈ ਗਈ। ਵਰਿੰਦਰ ਸਿੰਘ ਸੋਨੂ ਬਰਾੜ ਹੈ, ਉਹਨੂੰ ਮੋਗਾ ਪੁਲਿਸ ਨੂੰ ਫੜਾਤਾ। ਇੱਕ ਸਾਡਾ ਹੋਰ ਹੈ ਰਘੂ ਹੋਰੀ, ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ। ਇਹਨਾਂ ਨੇ ਕੀ ਕੀਤਾ, ਐਸਐਸਪੀ ਜੋ ਮੈਡਮ ਹੈ, ਇਹਨੇ ਮੈਨੂੰ ਲੱਗਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ। ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸ਼ਾਇਦ ਮੋਹਾਲੀ ਜਾਂ ਕਿਤੇ ਪੋਸਟਿੰਗ ਮਿਲ ਜੂ। ਮੈਡਮ, ਕਾਨੂੰਨ ਜੋ ਤੋੜੀ ਜਾਂਦੇ ਹੋ ਤੁਸੀਂ, ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ, ਭਾਵੇਂ ਸਾਲ ਲੱਗ ਜੇ, ਭਾਵੇਂ 2 ਸਾਲ ਲੱਗ ਜੇ।